ਕਾਂਗਰਸ ਤੇ ਝਾੜੂ ਵਾਲੇ, ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ, ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ, ਗੁਰੂ ਘਰ ਵਾਸਤੇ ਜਾਨ ਕੁਰਬਾਨ ਵਾਸਤੇ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ, ਬੇਅਦਬੀਆਂ ਦਾ ਨਾਂ ਲਾ ਕੇ। ਬੇਅਦਬੀ ਹੁਣ ਹੋ ਰਹੀਆਂ, ਕੋਈ ਬੋਲਿਆ? ਕਿੱਧਰ ਗਿਆ ਦਾਦੂਵਾਲ? ਕਿੱਧਰ ਗਏ ਮੰਡ ਸਾਹਿਬ? ਕਿੱਧਰ ਗਏ ਉਹ ਲੋਕ ਜਿਹੜੇ ਸੜਕਾਂ ਰੋਕਦੇ ਸੀ? ਅੱਜ ਕਿਉਂ ਨਹੀਂ ਬੋਲਦੇ? ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਅਕਾਲੀ ਦਲ ਨੂੰ ਥੱਲੇ ਕਰਨਾ। ਤੁਸੀਂ ਦੇਖੋ, ਆ ਹੁਣੀ ਹੁਣੀ ਆ ਇੱਕ 6-7 ਮਹੀਨੇ ਪਹਿਲੇ ਜਿਹੜੀ ਮਲੇਰਕੋਟਲੇ ਬੇਅਦਬੀ ਹੋਈ ਸੀ, ਅਸੀਂ ਉਦੋਂ ਸਰਕਾਰ ਸੀ, ਅਸੀਂ ਨਾਲ ਦੇ ਨਾਲ ਬੰਦਾ ਫੜਿਆ। ਕਿਹੜਾ ਸੀ? ਨਰੇਸ਼ ਯਾਦਵ। ਕੌਣ ਹੈ ਨਰੇਸ਼ ਯਾਦਵ? aam aadmi party ਦਾ ਦਿੱਲੀਓਂ ਐਮਐਲਏ, ਸਿਟਿੰਗ ਐਮਐਲਏ ਸੀ, ਜਿਹੜੇ ਮਲੇਰਕੋਟਲੇ ਆ ਕੇ ਬੇਅਦਬੀ ਕੀਤੀ। ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀਓਂ ਆਏ ਸੀ, ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰ ਦਿਓ। ਤੇ ਤੁਸੀਂ ਹੈਰਾਨ ਰਹਿ ਜਾਓਗੇ, ਵੱਡੀ ਗੱਲ ਦੇਖੋ, ਚੋਰ ਕਿੱਡੇ ਵੱਡੇ ਐ। ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਤੇ ਉਹਦੇ ਵਕੀਲ ਕੌਣ ਸੀ? ਹਰਪਾਲ ਚੀਮਾ, ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਹੈ, ਹਰਜੋਤ ਬੈਂਸ ਉਹਦੇ ਵਕੀਲ ਹੈ। ਅਖੀਰ ਤੱਕ ਉਹਦੇ ਵਕੀਲ ਰਹੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਹੈ, ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਯਾਦਵ ਨੇ ਕਹਿਤਾ ਕੇਜਰੀਵਾਲ ਨੂੰ, ਜੇ ਤੁਸੀਂ ਕੇਸ ਵਾਪਸ ਨਾ ਕੀਤਾ, ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ। ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ। ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਮਲੇਰਕੋਟਲੇ ਵਾਲੇ ਦਾ, ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ। ਸਾਰੀ ਬਹਿਸ ਹੋ ਗਈ, ਫੈਸਲੇ ਤੇ ਆ ਗਈ। ਕੇਜਰੀਵਾਲ ਨੇ ਡੀਸੀ ਨੂੰ ਕਿਹਾ, ਡੀਸੀ ਨੇ ਜਿਹਨੇ ਕੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਵਾਪਸ ਚਾਹੁੰਦੇ ਹਾਂ ਕੇਸ, ਬੇਅਦਬੀ ਦਾ ਕੇਸ ਵਾਪਸ ਚਾਹੁੰਦੇ ਹਾਂ। ਪਰ ਜੱਜ ਸਾਹਿਬ ਤਗੜੇ ਸੀ। ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੋਣ ਦਿੰਦਾ ਵਾਪਸ। ਤੇ ਦਸੰਬਰ ਦੀ ਪਹਿਲੀ ਤਰੀਕ ਨੂੰ, 8-9 ਮਹੀਨੇ ਪਹਿਲੇ ਫੈਸਲਾ ਦੇਤਾ ਕਿ ਨਰੇਸ਼ ਯਾਦਵ ਉਹੀ ਗੁਨੇਗਾਰ ਹੈ, ਉਹ ਦੋਸ਼ੀਆਂ ਨੂੰ ਅੰਦਰ ਕਰਤਾ। ਫਿਰ ਵੀ ਢੀਠ ਇੰਨੇ ਹੈ, ਇਹਨੇ ਰੌਲਾ ਪਾਤਾ ਨਰੇਸ਼ ਯਾਦਵ ਮੈਂ ਦੱਸੂਗਾ। ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ, ਉਹੀ ਨਰੇਸ਼ ਯਾਦਵ ਨੂੰ aam aadmi party ਨੇ, ਜਿਹਨੇ ਬੇਅਦਬੀ ਕੀਤੀ, ਜਿਹੜਾ ਜੇਲ੍ਹ 'ਚ ਸੈਸ਼ਨ ਜੱਜ ਨੇ ਅੰਦਰ ਕਰਤਾ, ਉਹਨੂੰ ਫਿਰ ਤੋਂ ਟਿਕਟ ਦੇਤੀ ਦਿੱਲੀ aam aadmi party ਨੂੰ। ਯਾਰ ਇਹ ਜਿਹੇ ਲੋਕ ਆ, ਕ੍ਰਿਮੀਨਲ ਬੰਦੇ ਆ, ਠੱਗ ਆਏ ਆ, ਆਪਣਾ ਲੁੱਟ ਕੇ ਸਾਰਾ ਕੁਝ ਤੋਂ ਖਰਾਬ ਕਰਤਾ ਪੰਜਾਬ।